ਪੰਚਾਇਤੀ ਚੋਣਾਂ ਦੇ ਚੱਲ ਰਹੇ ਅਮਲ ਦੌਰਾਨ ਗੁਆਂਢੀ ਰਾਜਾਂ ਦੇ ਲੋਕਾਂ ਦੀਆਂ ਪੰਜਾਬ 'ਚ ਵੋਟ ਆਉਣ ਦਾ ਮੁੱਦਾ ਦਿਨ ਪ੍ਰਤੀ ਦਿਨ ਗਰਮਾਉਂਦਾ ਜਾ ਰਿਹਾ ਹੈ। ਇੱਥੋਂ ਨੇੜਲੇ ਪਿੰਡ ਬੱਢਲ ਅੱਪਰ ਦੇ ਨਿਵਾਸੀ ਗੁਰਦੇਵ ਸਿੰਘ ਪੁੱਤਰ ਕਰਮਜੀਤ ਸਿੰਘ ਅਤੇ ਹੋਰਨਾਂ ਨੇ ਸਥਾਨਕ ਪ੍ਰੈਸ ਭਵਨ ਵਿਖੇ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਦੋਸ਼ ਲਗਾਇਆ, ਉਹਨਾਂ ਦੇ ਪਿੰਡ ਦੀ ਵੋਟਰ ਸੂਚੀ 'ਚ ਗੁਆਂਢੀ ਰਾਜ ਹਿਮਾਚਲ ਪ੍ਰਦੇਸ਼ ਦੇ ਪਿੰਡ ਟਿੱਕਰੀ, ਵੈਰਸ਼ਾ ਅਤੇ ਦੱਤੋਵਾਲ ਆਦਿ ਦੇ 2 ਦਰਜਨ ਤੋਂ ਵੱਧ ਨਿਵਾਸੀ ਲੋਕਾਂ ਦੀਆਂ ਵੋਟਾਂ ਸ਼ਾਮਲ ਕੀਤੀਆਂ ਗਈਆਂ ਹਨ। ਪਿੰਡ ਵਾਸੀਆਂ ਨੇ ਦੋਸ਼ ਲਗਾਇਆ ਕਿ ਪਿੰਡ ਤੋਂ ਬਾਹਰੀ ਇਹਨਾਂ ਵੋਟਾਂ ਕਰਕੇ ਪਿੰਡ ਦੀ ਰਾਜਨੀਤਿਕ ਮਾਹੌਲ ਪ੍ਰਭਾਵਿਤ ਹੁੰਦਾ ਹੈ, ਜਿਸ ਦਾ ਖਮਿਆਜਾ ਪਿੰਡ ਵਾਸੀਆਂ ਨੂੰ ਭੁਗਤਣਾ ਪੈ ਰਿਹਾ ਹੈ।
ਗੁਰਦੇਵ ਸਿੰਘ ਜੀ, ਪੁੱਤਰ ਕਰਮਜੀਤ ਸਿੰਘ, ਵਾਸੀ ਪਿੰਡ ਬੱਢਲ ਅੱਪਰ, ਗ੍ਰਾਮ ਪੰਚਾਇਤ ਬੱਢਲ ਦੇ ਅਸੀਂ ਪੱਕੇ ਵਸਨੀਕ ਹੈ ਜੀ। ਨਾਲ ਮੇਰੇ ਪਿੰਡ ਦੇ ਹੀ ਮੇਰੇ ਸਾਥੀ ਜਿਹੜੇ ਇਸ ਟਾਈਮ ਮੇਰੇ ਨਾਲ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੌਜੂਦ ਹਨ। ਸਾਡਾ ਇਸ਼ੂ ਹੈਗਾ ਜੀ, ਪਿੰਡਾਂ ਦੇ ਵਿੱਚ ਜੋ ਸਰਪੰਚੀ ਦੀਆਂ ਵੋਟਾਂ ਹੋ ਰਹੀਆਂ, ਸਾਡੇ ਪਿੰਡ ਦੇ ਵਿੱਚ ਕੋਈ 20, 30, 40 ਵੋਟਾਂ ਮੰਨ ਕੇ ਚੱਲੋ ਵੀ ਡਬਲ ਵੋਟਾਂ ਹੈ, ਜਿਹੜੀਆਂ ਇੱਥੇ ਸਾਡੇ ਨਾਲ ਦੇ ਲੱਗਦੇ ਇਲਾਕੇ ਟਿੱਕਰੀ, ਬੈਰਸ਼ਾ, ਦੱਤੋਵਾਲ, ਇਹਨਾਂ ਪਿੰਡਾਂ ਦੇ ਵਿੱਚ ਹਿਮਾਚਲ ਦੇ ਨਾਲ ਸਾਡੇ ਡਬਲ ਵੋਟਾਂ ਬਣਾਈਆਂ ਨੇ ਲੋਕਾਂ ਨੇ, ਜਿਹੜੇ ਕਿ ਇੱਧਰ ਵੀ ਰਹਿੰਦੇ, ਉੱਧਰ ਵੀ ਰਹਿੰਦੇ। ਹਰ ਸਾਲ ਸਾਡੇ 5 ਸਾਲ ਬਾਅਦ ਜਦੋਂ ਇਲੈਕਸ਼ਨ ਆਉਂਦੇ, ਇਹਨਾਂ ਵੋਟਾਂ ਦਾ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਗਲਤ ਪ੍ਰਭਾਵ ਪੈਂਦਾ ਇੱਕ ਪਾਸੇ ਚੱਲਣ ਦੇ ਕਾਰਨ, ਜਿਹਦੇ ਨਾਲ ਸਾਡੇ ਪਿੰਡ ਨੂੰ ਬਹੁਤ ਨੁਕਸਾਨ ਹੁੰਦਾ। ਅਸੀਂ ਇਹਨਾਂ ਵੀਰਾਂ ਨੂੰ ਕਹਿਣਾ ਚਾਹੁੰਦੇ ਹਾਂ, ਜਾਂ ਤਾਂ ਵੋਟਾਂ ਹਿਮਾਚਲ 'ਚ ਰੱਖਣ ਜਾਂ ਪੰਜਾਬ 'ਚ ਰੱਖਣ। ਤੇ ਜਦ ਕਿ ਸਾਡਾ ਜਿਹੜਾ ਵੋਟ ਦਾ ਅਧਿਕਾਰ ਹੈਗਾ, 1950 ਐਕਟ ਦੀ ਧਾਰਾ 32 ਦੇ ਥਰੂ ਇੱਕ ਵੋਟ ਹੀ ਇੱਕ ਨਾਗਰਿਕ ਦੀ ਬਣਦੀ ਹੈ। ਇਹਨਾਂ ਨੇ ਕਿਸ ਤਰ੍ਹਾਂ ਆਪਣੀਆਂ ਡਬਲ ਵੋਟਾਂ ਬਣਾਈਆਂ? ਗੌਰਮੈਂਟ ਆਫ ਇੰਡੀਆ ਨੇ ਪਿਛਲੇ ਟਾਈਮ ਦੇ ਵਿੱਚ ਆਧਾਰ ਕਾਰਡ ਦੇ ਨਾਲ ਵੋਟ ਲਿੰਕ ਕਰਨ ਵਾਸਤੇ ਵੀ ਹਰ ਇੱਕ ਸਰਕਾਰ ਨੂੰ ਹਦਾਇਤ ਕੀਤੀ ਸੀ। ਸਾਡੇ ਇੱਥੇ ਪਤਾ ਨਹੀਂ ਕਿਸ ਪ੍ਰਕਾਰ ਕਾਰਨ ਇਹ ਜਿਹੜੀਆਂ ਨਹੀਂ ਹੋਈਆਂ। ਸੋ ਅਸੀਂ ਇਹਦੀ ਇੱਕ ਵਰਬਲੀ ਦਰਖਾਸਤ ਜਿਹੜੀ ਹੈਗੀ ਐਸਡੀਐਮ ਸਾਹਿਬ ਨੂੰ ਵੀ 4 ਤਰੀਕ ਨੂੰ ਦਿੱਤੀ ਸੀ, ਜਿਹਦੇ ਵਿੱਚ ਕੋਈ 13 ਕੁ 14 ਬੰਦਿਆਂ ਦੀ ਸੂਚੀ ਸੀ। ਉਸ ਤੋਂ ਇਲਾਵਾ ਦੂਸਰੇ ਦਿਨ ਅਸੀਂ ਫਿਰ ਆਨਲਾਈਨ ਜਿਹੜੀਆਂ ਹੈਗੀਆਂ ਆਪਣਾ ਇਹ ਚੱਕੀਆਂ, ਉਹਨਾਂ ਵਿੱਚ 11, 12 ਹੋਰ ਵੋਟਾਂ ਨਿਕਲੀਆਂ। ਹਰ ਪਿੰਡ ਦੇ ਵਿੱਚ ਇੱਕ ਇੱਕ ਦੋ ਦੋ ਵੋਟਾਂ ਦੀ ਲੜਾਈ ਹੁੰਦੀ। ਇੰਨੀਆਂ 24, 25 ਵੋਟਾਂ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਤੁਸੀਂ ਲਾ ਲਓ ਵੀ ਮੁਕਾਬਲਾ ਕਿੱਧਰ ਨੂੰ ਜਾਂਦਾ। ਸੋ ਅਸੀਂ ਤਾਂ ਬੇਨਤੀ ਕਰਾਂਗੇ ਕਿ ਸੰਬੰਧਿਤ
ਵਿਭਾਗ ਦੇ ਅਫਸਰ ਜਾਂ ਬੀਡੀਪੀਓ ਦਾ
ਜਾਂ ਬੀਐਲਓ ਸਾਹਿਬ ਹੋਣ
ਵੀ ਹੋਣ,
ਇਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਇਹਨਾਂ ਨੂੰ ਇੱਕ ਪਾਸੇ ਵੋਟ ਪਾਉਣ ਦੇ ਹੱਕ ਦੇਣ। ਦੂਸਰਾ, ਇਹਨਾਂ ਦੇ ਵਿੱਚ ਹੀ ਇੱਕ ਕੈਂਡੀਡੇਟ ਸਾਡੇ ਵਾਰਡ ਨੰਬਰ 5 ਦੇ ਵਿੱਚ ਖੜ੍ਹੇ ਹੋਏ ਆ, ਉਹ ਵੀ ਡਬਲ ਵੋਟ ਤੇ। ਅਸੀਂ ਉਹਨਾਂ ਦੇ ਬਾਰੇ ਵੀ ਅੱਜ ਲਿਖਤੀ ਦਿੱਤਾ, ਉਹ ਕਹਿੰਦੇ ਜੀ ਤੁਹਾਡਾ ਟਾਈਮ ਪਹਿਲੇ ਸੀ ਦੇਣ ਦਾ ਓਬਜੈਕਸ਼ਨ, ਸਾਨੂੰ ਇਸ ਬਾਰੇ
ਕੋਈ ਵੀ ਓਬਜੈਕਸ਼ਨ
ਸਾਨੂੰ ਇੱਦਾਂ ਪਤਾ ਨਹੀਂ ਵੀ ਕਦ ਲੱਗਣਾ ਕਦ ਨਹੀਂ। ਸੋ ਇੰਨੀ ਕੁ ਬੇਨਤੀ ਹੈ ਸਾਡੀ ਵੀ ਇਹਨਾਂ ਵੋਟਾਂ ਦੇ ਉੱਪਰ ਤੁਰੰਤ ਪ੍ਰਸ਼ਾਸਨ ਹੈ ਕੋਈ ਨਾ ਕੋਈ ਕਾਰਵਾਈ ਕਰਕੇ, ਜਾਂ ਜਿੱਦਾਂ ਬਾਕੀ ਪਿੰਡਾਂ ਦੇ ਵਿੱਚ ਵੀ ਇਲੈਕਸ਼ਨ ਪੋਸਟ
ਇਹਨਾਂ ਲਿਸਟਾਂ ਨੂੰ ਦੁਬਾਰਾ ਵੀ ਕੀਤੇ ਜਾ
ਸਕਣ।
ਤੁਸੀਂ ਇਹਦੇ ਲਈ ਅਪਰੋਚ ਕੀਤੀ ਹੈ ਜੀ ਮੁੱਖ ਚੋਣ ਕਮਿਸ਼ਨ ਪੰਜਾਬ ਨੂੰ?
ਧੰਨਵਾਦ। ਮੁੱਖ ਚੋਣ ਕਮਿਸ਼ਨ ਨੂੰ ਅਸੀਂ ਜੀ ਲੀਗਲ ਨੋਟਿਸ ਇਸ਼ੂ ਕਰ ਦਿੱਤਾ, ਜਿਹੜਾ ਕਿ ਅੱਜ ਰਜਿਸਟਰੀਆਂ ਹੋ ਗਈਆਂ। ਉਹਦੇ ਵਿੱਚ ਅਸੀਂ ਡੀਸੀ ਸਾਹਿਬ ਵੀ, ਐਸਡੀਐਮ ਅਨੰਦਪੁਰ ਸਾਹਿਬ ਵੀ, ਆਰਓ ਸਾਹਿਬ ਵੀ, ਸਭ ਨੂੰ ਅਸੀਂ ਲੀਗਲ ਨੋਟਿਸ ਵੀ ਵਕੀਲ ਥਰੂ ਇਸ਼ੂ ਕਰ ਦਿੱਤੇ।
ਤੁਹਾਡੀ ਹੁਣ ਪੰਚਾਇਤ
ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਵੋਟ ਪਾਉਣ ਦਾ ਅਧਿਕਾਰ ਕਿਸੇ ਦਾ ਖੋਹਣਾ ਚਾਹੀਦਾ। ਜੇ ਉਹ ਬੰਦੇ ਆਣ ਵੀ ਕਮ ਸੇ ਕਮ ਦੋ ਦੋ ਤਿੰਨ ਤਿੰਨ ਪ੍ਰੂਫ ਇਹਨਾਂ ਦੇ ਚੈੱਕ ਕੀਤੇ ਜਾਣ ਵੀ ਕਿਹੜਾ ਪੰਜਾਬ ਦਾ, ਕਿਹੜਾ ਹਿਮਾਚਲ ਦਾ, ਕਮ ਸੇ ਕਮ ਵੈਰੀਫਾਈ ਤਾਂ ਹੋਣ ਵੀ ਹਾਂ ਇਹ ਬੰਦੇ ਜਿਹੜੇ ਹੈਗੇ ਵੀ ਸਹੀ ਵੋਟ ਦਾ ਇਸਤੇਮਾਲ ਕਰਨ।
ਇਹ ਮੰਨਿਆ ਜਾਂਦਾ ਕਿ ਪੰਜਾਬ 'ਚ ਤਾਂ ਚਲੋ ਵੋਟਾਂ ਬਣ ਜਾਂਦੀਆਂ, ਹਿਮਾਚਲ ਤਾਂ ਬੜਾ ਘੋਖ ਨਾਲ ਕਰਦਾ ਹੈ ਕਿ ਉਹਨਾਂ ਨੇ ਵੀ ਇਹ ਗਲਤੀ ਕੀਤੀ ਹੈ।
ਗਲਤੀ ਕੀਤੀ ਵੀ ਹੈ ਜੀ ਇਹਨਾਂ ਬੰਦੇ ਦੇ ਟਰਾਂਸਪੋਰਟ ਦੇ ਕੰਮ ਵੀ ਉੱਧਰ, ਜ਼ਮੀਨਾਂ ਵੀ ਹੈਗੀਆਂ, ਦੁਕਾਨਾਂ ਵੀ ਹੈਗੀਆਂ, ਸਭ ਕੁਝ ਹੈਗਾ। ਬਾਕੀ ਪਤਾ ਨਹੀਂ ਫਿਰ ਕੀ ਕਾਰਨ ਹੈ ਜਿਹੜਾ ਇਹਨਾਂ ਨੇ ਡਬਲ ਵੋਟਾਂ ਰੱਖੀਆਂ।
ਹੁਣ ਤੁਹਾਡਾ ਮੰਗ ਮੌਜੂਦਾ ਕਿਆ ਹੈ?
ਮੌਜੂਦਾ ਮੰਗ ਸਾਡੀ ਇਹ ਹੈ ਜੀ, ਉਹਨਾਂ ਨੂੰ ਬਾਚ ਕੇ ਪ੍ਰਸ਼ਾਸਨ ਜਲਦੀ ਤੋਂ ਜਲਦੀ ਹਰਕਤ ਦੇ ਵਿੱਚ ਆਵੇ, ਤਾਂ ਜੋ ਸਾਡਾ ਇਲੈਕਸ਼ਨ ਫੇਅਰ ਐਂਡ ਫ੍ਰੀ ਵਧੀਆ ਇਲੈਕਸ਼ਨ ਹੋ ਕੇ ਪਿੰਡ ਦੇ ਵਿੱਚ ਅੱਗੇ ਵਾਸਤੇ ਚੰਗੇ ਵਿਕਾਸ ਦੇ ਕੰਮ ਹੋਣ। ਡਿਊਟੀ ਤਾਂ ਉਹਨਾਂ ਦੀ ਬਣਦੀ, ਉਹਨਾਂ ਨੇ ਜਿਹੜੀ ਆਧਾਰ ਕਾਰਡ ਦੇ ਨਾਲ ਵੋਟ ਅਟੈਚ ਕਰਨੀ। ਬਾਕੀ ਹੁਣ ਸਾਨੂੰ ਪਤਾ ਨਹੀਂ ਉਹਨਾਂ ਦਾ ਕੀ ਕਾਰਨ ਰਿਹਾ, ਕਿਉਂ ਨਹੀਂ ਉਹਨਾਂ ਨੇ ਕੀਤੀਆਂ ਹੈਗੀਆਂ। ਉਹ ਵੀ ਲੋਕਲ ਪਰਸਨ ਹੀ ਸਾਡੇ ਹੈਗੇ ਆ।
ਤੁਸੀਂ ਮੰਨਦੇ ਵੀ ਇਹਦਾ ਵਿੱਚ ਉਹਨਾਂ ਦੀ ਅਣਗਹਿਲੀ ਹੈ?
ਅਣਗਹਿਲੀ ਤਾਂ ਸਾਰੇ ਪ੍ਰਸ਼ਾਸਨ ਦੀ, ਬੀਐਲਓ ਤੋਂ ਲੈ ਕੇ ਉੱਪਰ ਤੱਕ ਕੇ ਸਾਰੇ ਦੀ ਅਣਗਹਿਲੀ ਹੈ ਜੀ।
ਮੇਰਾ ਨਾਮ ਗੁਰਪਾਲ ਸਿੰਘ ਹੈ ਜੀ, ਮੈਂ ਬੱਢਲ ਅੱਪਰ ਤੋਂ ਸਰਪੰਚ ਹੈ ਜੀ। ਹਾਂਜੀ, ਜਦੋਂ ਮੈਂ ਸਰਪੰਚ ਇਲੈਕਸ਼ਨ ਨੂੰ ਖੜਿਆ ਸੀ, ਉਸ ਟਾਈਮ ਵੀ ਇਹ ਵੋਟਾਂ ਹਿਮਾਚਲ ਵਿੱਚ ਹੀ ਸਨ ਤੇ ਹੁਣ ਵੀ ਹੈਗੀਆਂ। ਇਹ 35 ਸਾਲ ਪੁਰਾਣੀਆਂ ਵੋਟਾਂ ਉੱਥੇ ਹਿਮਾਚਲ ਵਿੱਚ ਵੀ ਚੱਲ ਰਹੀਆਂ ਜੀ। ਠੀਕ ਹੈ ਜੀ। ਪ੍ਰਸ਼ਾਸਨ ਦੇ ਅੱਜ ਤੱਕ ਇਹ ਪ੍ਰਸ਼ਾਸਨ ਇਹਦੇ ਬਾਰੇ ਕੁਝ ਨਹੀਂ ਕੀਤਾ ਜੀ। ਠੀਕ ਹੈ ਜੀ। ਨਾ ਸਾਨੂੰ ਵੀ, ਅਸੀਂ ਵੀ ਇਸ ਬਾਰੇ ਸਾਡੇ ਗੁਰਦੇਵ ਸਿੰਘ ਜੀ ਹੋਰੀ ਕੀਤਾ, ਇਹਨਾਂ ਬਾਰੇ ਜਾਣਕਾਰੀ ਲਈ ਜੀ, ਪੂਰੀ ਵੋਟਾਂ ਕਢਾਈਆਂ, ਸਾਰਾ ਕੁਝ ਇਹਨਾਂ ਬਾਰੇ ਪਤਾ ਕਰਕੇ ਤਾਂ ਹੁਣ ਅਸੀਂ ਇਹਦਾ ਕੀਤਾ ਜੀ।
ਜਦੋਂ ਤੁਸੀਂ ਸਰਪੰਚ
ਹਾਂਜੀ, ਜਦੋਂ ਮੈਂ ਸਰਪੰਚ ਬਣਿਆ ਸੀ, ਵੋਟਾਂ ਪੋਲ ਹੋਈਆਂ।
ਉਕਤ ਮਾਮਲੇ ਸਬੰਧੀ ਉਪ ਮੰਡਲ ਮੈਜਿਸਟ੍ਰੇਟ ਜਸਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਉਹ ਪੰਚਾਇਤੀ ਚੋਣਾਂ ਕੰਮ 'ਚ ਬਹੁਤ ਰੁੱਝੇ ਹੋਏ ਹਨ। ਉਹ ਆਪਣੇ ਰਿਕਾਰਡ ਦੀ ਜਾਂਚ ਕਰਨ ਤੋਂ ਬਾਅਦ ਹੀ ਇਸ ਮਾਮਲੇ ਸੰਬੰਧੀ ਕੁਝ ਕਹਿ ਸਕਦੇ ਹਨ।